ਰੀਤ ਪੁੱਤ, ਓਏ ਕਾਕੇ, ਦਵਾਈ ਲੈ ਲਓ ਉੱਠ ਕੇ, ਦਵਾਈ ਖਾਓ ਪੁੱਤ, ਉੱਠੋ ਉੱਠੋ ਬਈ। ਨਹੀਂ ਪੁੱਤ, ਖਾਣੀ ਦਵਾਈ, ਫਿਰ ਦਵਾਈ ਖਾ ਕੇ ਠੀਕ ਹੋਵੇਂਗਾ। ਨਵੀ ਵੀ ਬਿਮਾਰ ਹੋ ਗਈ ਜੀ। ਚਲੋ ਉੱਠੋ ਪੁੱਤ, ਦਵਾਈ ਖਾਓ। ਦਵਾਈ ਖਾਣੀ ਬੱਚਿਆਂ ਨੂੰ ਬਹੁਤ ਔਖੀ ਲੱਗਦੀ ਹੈ, ਬਹੁਤ ਮੁਸ਼ਕਿਲ ਹੈ ਇਹਨਾਂ ਨੂੰ ਦਵਾਈ ਖਵਾਉਣੀ। ਚਲੋ ਉੱਠੋ, ਫਿਰ ਆਪਾਂ ਉਹ ਦਿਖਾਵਾਂਗੇ ਗਿਫਟ ਕੀ ਆਇਆ ਤੇਰੇ ਲਈ, ਹੈ ਨਾ। ਚਲੋ ਉੱਠੋ, ਦਵਾਈ ਖਾਓ।
ਦੇ ਦੋ ਦਿਓ।
ਨਾ ਪੁੱਤ, ਦਵਾਈ ਖਾਓ, ਫਿਰ ਆਰਾਮ ਆਊਗਾ, ਫਿਰ ਸੌਂ ਜੀ, ਧੁੱਪੇ ਬੈਠੋ ਨਾਲ।
ਦਵਾਈ ਹੈ ਨਹੀਂ।
ਹਾਂ ਦੇ ਦਵਾਈ ਆਪਣੇ ਕੋਲ ਹੈਗੀ ਹੈ। ਚਲੋ ਉੱਠੋ, ਗੋਲੀਆਂ ਖਾਣੀਆਂ ਨੇ, ਉੱਠ ਜਾਓ।
ਵੱਡੀਆਂ ਵਾਲੀਆਂ ਨੇ।
ਨਹੀਂ ਪੁੱਤ, ਕੋਈ ਨਾ, ਮੈਂ ਤੋੜਦਾ ਨਹੀਂ ਆ, ਉੱਠ ਕੇ ਖੜਾ ਹੋ ਜਾ। ਦਵਾਈ ਪੁੱਤ, ਠੀਕ ਆ। ਤੇ Sat shri akal ji, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ ਤੇ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਅਸੀਂ ਵੀ ਸਾਰੇ ਠੀਕ ਹਾਂ ਜੀ। ਬੱਚੇ ਬਿਮਾਰ ਪਏ ਨੇ ਤੇ ਹੁਣ ਰੀਤ ਦਵਾਈ ਖਾ ਕੇ ਹਟੀ ਹੈ ਤੇ ਇਹਨਾਂ ਦਾ ਵੀਰਾ ਆਇਆ ਵਾ ਕੈਨੇਡਾ ਤੋਂ ਸਾਢੇ ਪੰਜ ਸਾਲ ਬਾਅਦ, ਤੇ ਇਹਨਾਂ ਵਾਸਤੇ ਗਿਫਟ ਲੈ ਕੇ ਆਇਆ। ਤੇ ਚਲੋ ਵੀ ਦਿਖਾਓ ਕੀ ਗਿਫਟ ਲੈ ਕੇ ਆਂਦੇ ਵੀਰੇ ਨੇ। ਇੱਕ ਇਹਨਾਂ ਨੂੰ ਆਹ ਪਰਸ ਲਿਆ ਕੇ ਦਿੱਤੇ ਆ, ਬੈਗ ਛੋਟੇ, ਨਾਲ ਕੈਂਡੀ, ਚਾਕਲੇਟ ਤੇ ਆ ਟੀ-ਸ਼ਰਟਾਂ। ਕਿੰਨੀਆਂ ਸੋਹਣੀਆਂ ਨੇ, ਕੈਟ ਕਿੰਨੀ ਸੋਹਣੀ ਹੈ ਨਾ ਕਾਕੇ।
ਆ ਮੇਰੀ ਆ, ਨਵੀਂ ਦੀ।
ਹਾਂ, ਆ ਦੋ ਨੇ ਇਹਦੇ ਤੇ, ਇੱਕ ਨਿੱਕੀ ਜਿਹੀ ਹੈ ਛੋਟੀ, ਦੋਨੇ ਸਾਰੇ ਇੱਧਰ ਆ।
ਮੈਨੂੰ ਆਹ ਬੜੀ ਕਿਊਟ ਲੱਗੀ, ਆ ਵੀ ਕਿਊਟ ਆ।
ਨਾਲ ਸੌਕਸਾਂ ਦਾ ਜੋੜਾ, ਦੋ ਸੌਕਸ ਸੋਹਣੀਆਂ ਨੇ ਨਾ।
ਆਹ ਬੜੀ ਕਿਊਟ ਨੇ।
ਬਾਹਰਲੇ ਕੱਪੜੇ ਵਧੀਆ ਬਹੁਤ ਹੁੰਦੇ ਨੇਗੇ।
ਪਿੰਕ ਨਾ ਪਿੰਕ ਵਧੀਆ ਲੱਗੀ।
ਹੂੰ ਉਹਨੇ ਸਰਪ੍ਰਾਈਜ਼ ਦਿੱਤਾ, ਆਪਦੇ ਘਰੇ ਵੀ ਨਹੀਂ ਦੱਸਿਆ ਹੈਗਾ ਵੀ ਮੈਂ ਆਉਣਾ। ਤੇ ਮੈਨੂੰ ਫੋਨ ਕੀਤਾ, ਕਹਿੰਦੇ ਆਂਟੀ ਵੀ ਵੀਡੀਓ ਬਣਾ ਲਿਓ ਵੀ ਮਾਸੀ ਜੀ ਨੇ ਆਉਣਾ ਹਨਾ ਬਾਹਰੋਂ, ਉਹਦੇ ਮਾਸੀ ਗਏ ਹੋਏ ਸੀਗੇ ਨਾਲ, ਉਹਨੇ ਮੈਨੂੰ ਵੀ ਨਹੀਂ ਦੱਸਿਆ ਵੀ ਮੈਂ ਆਉਣਾ ਵਾ।
ਦੀਦੀ ਆ ਭੈਣੇ ਇਹ ਦੋ ਰਹਿ
ਤੇ ਮੈਂ ਫਿਰ ਮੈਨੂੰ ਹਨਾ ਉਦੋਂ ਹੀ ਸ਼ੱਕ ਜਿਹੀ ਹੋ ਗਈ, ਮੈਂ ਕਿਹਾ ਤੈਂ ਆਉਣਾ ਹੋਊਗਾ, ਕਹਿੰਦਾ ਨਹੀਂ ਆਂਟੀ। ਤੇ ਫਿਰ ਮੈਨੂੰ ਕਹਿੰਦਾ ਵੀਡੀਓ ਬਣਾ ਲਿਓ, ਮੈਂ ਵੀਡੀਓ ਬਣਾਉਣ ਚਲੀ ਗਈ ਕੋਠੇ 'ਤੇ ਨਾ, ਤੇ ਵੀਡੀਓ ਤਾਂ ਮੇਰੇ ਤੋਂ ਬਣੀ ਨਹੀਂ, ਉਹਨੂੰ ਦੇਖ ਕੇ ਨਾ ਮੇਰੇ ਹੱਥ ਪੈਰ ਕੰਬਣ। ਤੇ ਚਲੋ ਫਿਰ ਹੁਣ ਆਪਾਂ ਲੱਗਦੇ ਹਾਂ ਆਪਣਾ ਕੰਮ ਸਟਾਰਟ ਕਰਦੇ ਹਾਂ। ਵੈਲਵਟ ਦੇ ਸੂਟ ਕਟਿੰਗ ਕਰਦੇ ਹਾਂ। ਪਹਿਲਾਂ ਕਰਨੀ ਪਊ ਲਾਈਨਿੰਗ ਨੂੰ ਪ੍ਰੈਸ, ਲਾਈਨਿੰਗ ਨੂੰ ਪ੍ਰੈਸ ਕਰ ਲਈ, ਫਿਰ ਆਪਾਂ ਕਟਿੰਗ ਕਰਦੇ ਹਾਂ। ਵਜਨ ਹੀ ਬਹੁਤ ਆ, ਬਹੁਤ ਜ਼ਿਆਦਾ ਹੈਵੀ ਆ। ਲਓ ਜੀ, ਸੂਟ ਆਪਾਂ ਕਟਿੰਗ ਕਰ ਲਿਆ ਤੇ ਬਾਹਾਂ ਆਪਾਂ ਇਹਦੀਆਂ ਫੁੱਲ ਰੱਖੀਆਂ ਨੇ। ਹੁਣ ਆਪਾਂ ਲੱਗਦੇ ਹਾਂ ਇਹਦੀ ਸਟਿਚਿੰਗ ਕਰਨ। ਲਾਈਨਿੰਗ ਵੀ ਆਪਾਂ ਕੱਟ ਲਈ ਪ੍ਰੈਸ ਕਰਕੇ, ਤੇ ਆਹ ਵਾਲੇ ਸੂਟ ਦੀਆਂ ਬਾਹਾਂ ਰਹਿੰਦੀਆਂ ਸੀ, ਹੁਣ ਬਾਹਾਂ ਆਪਾਂ ਇਹਦੀਆਂ ਅਟੈਚ ਕਰਤੀ, ਬਸ ਤਰਪਾਈ ਰਹਿ ਗਈ ਇਹਦੀ ਕਰਨ ਵਾਲੀ। ਤੇ ਹੁਣ ਆਪਾਂ ਕਰਦੇ ਹਾਂ ਤਰਪਾਈ, ਨਾਲੇ ਤਰਪਾਈ ਕਰ ਦਾਂਗੇ, ਦੋਨਾਂ ਦੀ ਇਕੱਠਿਆਂ ਦੀ ਕਰ ਦਾਂਗੇ ਤਰਪਾਈ। ਪਹਿਲਾਂ ਆਪਾਂ ਵੀ ਸਟਿਚ ਕਰ ਲਈਏ, ਸ਼ਾਮ ਨੂੰ ਆਪਾਂ ਦਿੰਨੇ ਹਾਂ। ਇੱਧਰ ਜੀ ਅੱਜ ਕਬਾੜ ਵਾਲਾ ਭਾਈ ਹੈ, ਆਪਾਂ ਸਾਰਾ ਸਮਾਨ ਚੁਕਾ ਦੇਣਾ, ਬਹੁਤ ਜ਼ਿਆਦਾ ਸਮਾਨ ਹੋਇਆ ਪਿਆ ਸੀਗਾ। ਦੇਖੋ ਜੀ ਵੈਲਵਟ ਦੇ ਸੂਟ ਦਾ ਕਿੰਨਾ ਖਲਾਰਾ ਪਿਆ, ਬਹੁਤ ਔਖਾ ਸਿਲਾਈ ਕੀਤਾ, ਬਹੁਤ ਜ਼ਿਆਦਾ ਢੂਹੀ ਦੁਖਣ ਲੱਗ ਗਈ ਅੱਜ ਤਾਂ। ਇੰਨਾ ਦਾ ਸਾਰੇ ਸੂਟਾਂ ਨੇ ਨਹੀਂ ਤੰਗ ਕੀਤਾ ਜਿੰਨਾ ਇਹਨੇ ਤੰਗ ਕੀਤਾ, ਲੋਟ ਹੀ ਨਹੀਂ ਆਉਂਦਾ, ਤਿਲਕਦਾ ਹੀ ਬਹੁਤ ਸੀ। ਪੌਣੇ ਨੌ ਦਾ ਟਾਈਮ ਹੋ ਗਿਆ। ਹੁਣ ਮੈਂ ਇੱਕ ਚੁੰਨੀ 'ਤੇ ਲੈਸ ਲਾ ਕੇ ਹਟੀ ਹਾਂ, ਛੋਟੀ ਜਿਹੀ ਬੱਚੀ ਦੀ ਚੁੰਨੀ ਹੈ ਇਹ, ਇਹ 'ਤੇ ਆਪਾਂ ਲੈਸ ਲਾਈ ਹੈ ਮੋਤੀਆਂ ਵਾਲੀ।
ਮੇਰਾ ਲਾ ਵੱਡਾ ਜਾਣਾ ਸੀਗਾ, ਬਚ ਗਿਆ।
ਕੋਈ ਨਾ। ਤੇ ਹਜੇ ਆਪਾਂ ਇਹ 'ਤੇ ਲਾਉਣਾ, ਇੱਦਾਂ ਗੋਲਡਨ ਜੀ ਲਾਉਣੀ ਹੈ ਤੇ ਵੀ ਪੱਟੀ ਜੀ, ਤੇ ਚੁੰਨੀ 'ਤੇ ਵੀ ਲਾਉਣੀ ਸੀਗੀ, ਚੁੰਨੀ 'ਤੇ ਲੋਟ ਹੀ ਨਹੀਂ ਸੀ ਆਉਂਦਾ, ਕਿਸੇ ਲੋਟ ਲੱਗੇ ਨਹੀਂ, ਵੈਲਵਟ ਬਾਹਰ ਉਹ ਬਹੁਤ ਆ, ਚੁੰਨੀ 'ਤੇ ਫਿਰ ਆਪਾਂ ਲਾਈ ਨਹੀਂ ਹੈਗੀ। ਆਹ ਦੇਖੋ ਸਲਵਾਰ ਵੀ ਬਣਾਤੀ ਆਪਾਂ, ਉਹ ਵੀ ਬਹੁਤ ਔਖੀ ਬਣੀ ਆ। ਧਾਗੇ ਧੁਗੇ ਕੱਟਣ ਵਾਲੇ ਆ, ਸਵੇਰੇ ਆਉਣਗੇ ਹੁਣ ਸਾਜਰੀ ਲੈਣ, ਅੱਜ ਉਹਨਾਂ ਨੇ ਸ਼ਾਮ ਨੂੰ ਮੰਗੇ ਸੀਗੇ ਤੇ ਹੁਣ ਸਵੇਰੇ ਸਾਜਰੇ ਆਉਣਗੇ ਲੈਣ ਸੂਟ। ਤੇ ਚਲੋ ਬਸ
ਮੰਮੀ ਦੇਖੋ, ਮੇਰੇ ਨਾਂ ਤੱਕ ਮੈਂ ਡਿਜ਼ਾਈਨ ਪੈ ਗਿਆ।
ਦੀਦੀ ਲੱਗੇ ਹੋਏ ਆ ਤਰਪਾਈਆਂ ਕਰਨ, ਹੁਣ ਬਸ ਆਪਾਂ ਸਾਰਾ ਸਾਫ਼ ਕਰ ਦਾਂਗੇ।
ਮੰਮੀ ਇੰਨਾ ਕਲਰ।
ਦਿਖਾਉਂਦੇ ਆ ਸੂਟ। ਆਪਣਾ ਸੂਟ ਆ ਗਿਆ ਸੀਗਾ ਕੱਲ੍ਹ, ਤੇ ਤੁਸੀਂ ਕਮੈਂਟ 'ਚ ਦੱਸਿਓ ਵੀ ਕਿੱਦਾਂ ਦਾ ਲੱਗਿਆ ਤੁਹਾਨੂੰ। ਤੇ ਮੇਰੇ ਤੋਂ ਤਾਂ ਜਾ ਨਹੀਂ ਸੀ ਹੋਇਆ ਕਿਉਂਕਿ ਆਪਾਂ ਸੂਟ ਸਟਿਚਿੰਗ ਕਰਨੇ ਸੀਗੇ, ਤੇ ਫਿਰ ਮੈਂ ਆਪਣੇ ਦਿਓਰ ਨੂੰ ਭੇਜਤਾ ਸੀਗਾ ਤੇ ਉਹ ਲੈ ਆਏ ਸੀਗੇ ਹਨਾ ਸੂਟ। ਤੇ ਇਹ ਹੈਗਾ ਸਿਲਕ 'ਚ ਆ ਕੱਪੜਾ। ਤੇ ਆਹ ਦੇਖੋ, ਆਪਾਂ ਤੁਹਾਨੂੰ ਦਿਖਾਉਂਦੇ ਹਾਂ ਸਾਰਾ ਖੋਲ੍ਹ ਕੇ। ਇਹ ਆਪਾਂ ਜਿਹੜਾ ਬੁਟੀਕ ਤੋਂ ਬਣਵਾਇਆ ਉਹ ਸੂਟ ਆ। ਆਹ ਦੇਖੋ, ਇੱਥੇ ਸੀਗਾ ਵੀ ਨੈਕ ਸੀਗਾ ਬਣਿਆ ਹੋਇਆ, ਤੇ ਫਿਰ ਮੈਂ ਉਹਨਾਂ ਨੂੰ ਕਿਹਾ ਵੀ ਵੀ ਨੈਕ ਨਹੀਂ ਮੈਂ ਹਨਾ ਬਣਾਉਣਾ, ਵੀ ਤੁਸੀਂ ਗੋਲ ਹੀ ਕਰ ਦਿਓ। ਤੇ ਇੱਦਾਂ ਸਾਰਾ ਘੇਰੇ ਤੇ ਵਰਕ ਆ। ਇਹ ਸਾਰਾ ਘੇਰੇ ਤੇ ਵਰਕ ਆ, ਬਾਹਾਂ ਤੇ ਵੀ ਆ। ਨਾਲ ਹੀ ਆਪਾਂ ਪੌਂਚੇ ਤਿਆਰ ਕਰਵਾਏ ਸੀਗੇ ਕਿਉਂਕਿ ਆਪਾਂ ਸਟਰੇਟ ਸਲਵਾਰ ਬਣਾਉਣੀ ਹੈ, ਤਾਂ ਕਰਕੇ ਆਪਾਂ ਦੇਖੋ ਜਿਵੇਂ ਬਾਹਾਂ ਤੇ ਬਸ ਉੱਦਾਂ ਹੀ ਇਹਨਾਂ ਨੇ ਪੌਂਚਿਆਂ ਤੇ ਕੀਤਾ ਹੋਇਆ ਵਰਕ। ਆਪਾਂ ਜ਼ਿਆਦਾ ਨਹੀਂ ਉਹ ਹੈਵੀ ਜਿਹਾ ਬਣਵਾਇਆ, ਕਢਾਈ ਕਰਵਾਈ, ਕਿਉਂਕਿ ਫਿਰ ਰੇਂਜ ਵੀ ਜ਼ਿਆਦਾ ਹੋ ਜਾਣੀ ਸੀਗੀ। ਨਾਲ ਆਪਾਂ ਦੁਪੱਟਾ ਰੈਡੀ ਕਰਵਾਇਆ ਲੈਸ ਲਵਾ ਕੇ। ਵੈਸੇ ਮੈਂ ਉਹਨਾਂ ਨੂੰ ਕਿਹਾ ਸੀ ਵੀ ਸਟੋਨ ਵਾਲੀ ਲਾ ਦਿਓ ਹਨਾ, ਜਿਵੇਂ ਅੱਜ ਟਰੈਂਡ ਜਿਹੇ 'ਚ ਚੱਲਦੀ ਹੈ ਲੈਸ ਸਟੋਨ ਵਾਲੀ, ਜਿਵੇਂ ਮਾਸੀ ਜੀ ਦੇ ਸੂਟ 'ਤੇ ਲੱਗੀ ਸੀ, ਉਹ ਨਹੀਂ ਲਗਾਈ ਇਹਨਾਂ ਨੇ। ਅਤੇ ਆਪਣੇ ਕੋਲ ਵਾਈਟ ਮੋਤੀ ਪਏ, ਆਪਾਂ ਉਹੀ ਲਗਾ ਲਾਂਗੇ, ਫਿਰ ਆਪਾਂ ਇਹਨੂੰ ਤਿਆਰ ਕਰਾਂਗੇ, ਫਿਰ ਸੋਹਣਾ ਲੱਗੂਗਾ। ਠੀਕ, ਚਲੋ ਹੁਣ ਫਿਰ ਕਲਰ ਦਾ ਥੋੜ੍ਹਾ ਜਿਹਾ ਫਰਕ ਪੈਂਦਾ ਹੈ, ਗ੍ਰੀਨ 'ਚ ਹੈਗਾ, ਇੱਥੇ ਆਪਾਂ ਨੂੰ ਫਿਰੋਜ਼ੀ ਫਿਰੋਜ਼ੀ ਜਿਹਾ ਲੱਗਦਾ। ਜੀ ਫਿਰ ਆਪਾਂ ਇਹਨੂੰ ਤਿਆਰ ਕਰਾਂਗੇ, ਸਿਲਾਈ ਕਰਾਂਗੇ ਆਪਾਂ ਲਾਈਨਿੰਗ ਲਿਆ ਕੇ। ਚਲੋ ਜੀ, ਜਿਹੜੇ ਆਪਾਂ ਸੂਟ ਰਾਤੀ ਸਟਿਚ ਕੀਤੇ ਸੀ ਉਹ ਮਾਰਨਿੰਗ ਆ ਕੇ ਲੈ ਗਏ ਸੀਗੇ, ਤੇ ਹੁਣ ਆਪਾਂ ਚਲੋ।